ਤੈਨੂੰ ਕਿਹਾ ਠੀਕ ਹੋ ਕੇ ਬਹੁਤ।
ਮੰਗਲ।
ਹਾਂਜੀ। ਇਹ ਥੋੜ੍ਹਾ ਤੁਸੀਂ ਜਲ ਪਾਣੀ ਛਕੋ, ਫਿਰ ਚਾਹ ਛਕ ਕੇ ਤੇ ਫਿਰ ਇਹਨਾਂ ਨੂੰ ਵਿਸਾਖੀ ਦਾ ਮੇਲਾ, ਠੀਕ ਹੈ? ਹਾਂਜੀ, ਹਾਂਜੀ। ਅੱਛਾ, ਉਹ 10 ਮਿੰਟ ਦੀ ਖੇਡ ਇੱਧਰ ਆਪਣਾ। ਗੁਰੂ ਨਾਨਕ ਸਾਹਿਬ ਜੀ, ਕਿਉਂ ਇਹ ਜਿਹੜੀ ਹੁਣ ਗੱਲਬਾਤ ਹੈ, ਇਹ ਸਮੇਂ ਦੀ ਆ।
ਸਮੇਂ, ਸਮੇਂ, ਸਮੇਂ।
ਧਿਆਨ ਦੇਣਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਗੁਰੂ ਪ੍ਰਸਾਦ। 100 ਸਾਖੀ ਪੋਥੀ ਅਰਥਾਤ ਮੰਗਲ ਪ੍ਰਕਾਸ਼, ਰਚਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ ਕੀ ਰੱਖਿਆ ਕਰਨੇ ਪੰਥ ਕੀਓ ਪ੍ਰਕਾਸ਼। ਨੋਟ ਤਕਵਾਨ ਜਾਵੇਂਗੇ ਸਿੰਘ ਉਨਕੇ ਪਾਸ। ਦਰਪ ਮੁਲਕ ਕੀ ਜਾਨ ਕੇ ਖਾਵੇਂਗੇ ਆਪ, ਤਭੀ ਕਿਰਪਾ ਹੋਵੇ ਹਰਮੰਦਰ ਪੇ। ਝਗੜਾ ਚੱਲੇ ਹਰਮੰਦਰ ਮੈਂ ਆਣ, ਬਗਾਨ ਬਹੁਤ ਮਰੇਂਗੇ ਸਿੰਘ ਗੁਰੂ ਕੀ ਸ਼ਾਨ। ਤਭੀ ਇੱਕ ਖਾਲਸਾ ਪ੍ਰਗਟ ਹੋਵੇ, ਕਿਲਾ ਬਣਾਵੇ ਹਰਮੰਦਰ ਕੋ ਆਣ। ਰਾਜ ਚਲੇ ਸੇ ਰੰਡੀ ਕਾ, ਫੌਜ ਚਲੇ ਹਰਮੰਦਰ ਮੈਂ ਆਣ। ਖੁਰ ਭਿੱਜੇ ਖੂਨ ਕਾ ਘੋੜੇ, ਖੁਰ ਭਿੱਜੇ ਘੋੜੇ ਕਾ ਹਰਮੰਦਰ ਮੈਂ ਆਣ। ਡਟ ਜਾਏਗਾ ਖਾਲਸਾ ਘੋਰ ਵਿਪਤ ਕੇ ਬਾਅਦ, ਖੁਆਰ ਹੋਏ ਸਾ ਮਿਲੇਂਗੇ ਸਿੰਘ ਵਿਪਤ ਮੈਂ ਆਣ। ਤਬੇ ਮਾਝਾ ਮਾਲਵਾ ਦੁਆਬਾ ਦੋਵੇਂ ਹੋਂਗੇ ਗਰਮ। ਖੰਡਾ ਖੰਡਾ ਚੜ੍ਹੇ ਤਬ ਅੰਮ੍ਰਿਤਸਰ ਪਟਨਸਰ ਕੇ ਧਾਮ। ਤਭੀ ਸਿੰਘ ਫੌਜ ਚੜ੍ਹੇ, ਤਭੀ ਸਿੰਘ ਫੌਜ ਚੜ੍ਹੇ ਅਟਾਰੀ ਮੈਂ ਆਣ ਹਰਮੰਦਰ। ਅੰਮ੍ਰਿਤਸਰ ਪਹੁੰਚ ਕਰ ਇਤਨਾ ਖੂਨ ਬਹਾਏ, ਘੋੜੇ ਕੇ ਤਨ ਕੋ ਖੂਨ ਲਗ ਜਾਵੇ। ਤਬੇ ਤਾਬਿਆ ਚੱਲੇ, ਤਬੇ ਜਲੰਧਰ ਲੁੱਦਰਪੁਰ ਕੋ ਲੁੱਟ ਕਰ, ਸ਼ਹਿਰ ਅੰਬਾਲਾ ਲੁੱਟ, 2.5 ਲੱਖ ਖਾਲਸਾ ਹੋਵੇ ਸ਼ਹੀਦ, 70 ਲੱਖ ਹਿੰਦੂ ਮਰ ਜਾਵੇ। ਤਭੀ ਰੂਸ ਤੇ ਚੀਨ ਹਿੰਦ ਪੇ ਚੜ੍ਹ ਆਵੇ, ਘੋਰ ਯੁੱਧ ਮਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ। ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ, ਤਭੀ ਸਭੇ ਅੰਮ੍ਰਿਤ ਪਾਨ ਕਰੇਂਗੇ। ਤਬੇ ਤਾਬਿਆ ਚੱਲੇ ਜੋ ਪੰਥ ਕੀ, ਜਮ ਕਾ ਬਾਣ ਨਾ ਖਾਵੇ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ, ਲੰਗਰ ਸਭ ਵਹਿ ਖਾਵੇ। ਤਭੀ ਕਲਯੁਗ ਮੈਂ ਸਤਯੁਗ ਹੋਸੀ ਆਣ। ਏਕ ਓੰਕਾਰ ਸਤਿਗੁਰ ਪ੍ਰਸਾਦ। 100 ਸਾਖੀ ਚ ਭਵਿੱਖਤ ਸਾਖੀਆਂ।
ਜਗਤ ਜਲੰਧਰ ਰੱਖ ਲੋ ਆਪਣੀ ਕਿਰਪਾ ਧਾਰ, ਜਿੱਥੇ ਦੁਆਰੇ ਉਭਰੇ ਤਿੱਥੇ ਲੈ ਉਬਾਰ। ਈਸ਼ਵਰ ਤੂੰ ਸੁਜਾਨ ਦਾਸ ਅਣਜਾਣ ਤਾਈਂ, ਕਰਕੇ ਮਿਹਰ ਦੇ ਕਵਿਤਾ ਦੇ ਦਾਨ ਨੂੰ, ਐਸੀ ਛੰਦ ਬੰਦੀ ਵਿੱਚੋਂ ਮੁੜ ਕੇ ਅਨੋਖੀ ਹੋਵੇ, ਕਾਲੀ ਕਾਲ ਭਾਵੇਂ ਬਾਲ ਬਿਰਧ ਅਣਜਾਣ ਨੂੰ। ਆਉਣ ਵਾਲੇ ਸਮੇਂ ਦੀ ਸਮਝ ਹੋਵੇ ਕਲ ਕੁਲ ਤਾਈਂ, ਨਰ ਨਾਰੀ ਅਤੇ ਅਣਜਾਣ ਵਿਦਵਾਨ ਨੂੰ। ਕਵਿਤਾ ਦੇ ਦੱਸਣ ਭਿਆਨਕ ਸਮੇਂ ਚੋਂ ਰੱਖ ਆਲਮ ਸਮੇਤ ਇਸ ਰੰਗੀਲੇ ਜਹਾਨ ਨੂੰ, ਮੱਚਦੀ ਅਗਨ ਵਿੱਚੋਂ ਰੱਖ ਲੈ ਤੂੰ ਹੱਥ ਦੇ ਕੇ ਜਿਹੜੇ ਜਨ ਹਰੀ ਹੋ ਬਹੇ ਨੇ ਤੇਰੇ ਆਸ ਤੇ, ਸੰਕਟਾਂ ਚੋਂ ਬਚਾ ਭਗਤ ਪ੍ਰਹਲਾਦ ਨੂੰ, ਸੰਕਟਾਂ ਚੋਂ ਬਚਾਇਆ ਭਗਤ ਪ੍ਰਹਲਾਦ ਨੂੰ। ਊਬਰੇ ਅਟਾਰੀ ਬਿਪਤਾ ਤੇ ਹਸਤੀ ਦੇ ਕਿਹੜੇ ਕਿਹੜੇ ਕਹੋ ਹਨ ਗਿਣਤੀ ਦੇ ਸਾਜਾ ਜਾਸਤੇ। ਇਹੋ ਐਸ ਤਰ੍ਹਾਂ ਦੇ ਭਿਆਨਕ ਸਮੇਂ ਚੋਂ ਰੱਖ ਆਲਮ ਨੂੰ ਅੱਠੇ ਪਹਿਰ ਨਾਮ ਆਪਣਾ ਜਪਾਉਣ ਵਾਸਤੇ। ਭਵਿੱਖਤ ਹਾਲ ਸੁਣ ਲੋ, ਭਵਿੱਖਤ ਦਾ ਬਿਆਨ ਵੀਰਨੋ, ਲਿਖ ਗਏ ਨੇ ਜਿਵੇਂ ਵਿਦਵਾਨ ਵੀਰਨੋ। ਸ਼ਾਇਰ ਦੇ ਲਫ਼ਜ਼ ਝੂਠ ਨਾ ਹੋਣਗੇ, ਇਹੋ ਜਿਹੇ ਸਮੇਂ ਦੇਸ਼ ਵਿੱਚ ਆਉਣਗੇ। ਕਥਾ ਸ਼ੁਰੂ ਹੁੰਦੀ ਹੈ 2004 ਤੋਂ, ਫੱਗਣ ਦੀ ਪਾਪਾਂ ਭਰੀ ਰਫ਼ਤਾਰ ਤੋਂ। ਲਿਖਿਆ ਸੀ ਲੋਕ ਖੂਨ ਵਿੱਚ ਨਹਾਉਣਗੇ, ਇਹੋ ਜਿਹੇ ਸਮੇਂ ਦੇਸ਼ ਵਿੱਚ ਆਉਣਗੇ। 2005 ਦੀ ਵੀ ਭੈੜੀ ਚਾਲ ਹੈ। ਹੁਣ ਆਉਣ ਵਾ ਭਾਰੀ ਹੜ੍ਹ, ਰੋਗ ਤੇ ਭੁਚਾਲ ਹੈ, ਲੀਡਰ ਹੈਰਾਨ ਹੋ ਕੇ ਘਬਰਾਉਣਗੇ, ਇਹੋ ਜਿਹੇ ਸਮੇਂ ਦੇਸ਼ ਵਿੱਚ ਆਉਣਗੇ।
ਛੇਵੇਂ ਸਾਲ ਵਿੱਚ ਹੋਣ ਮੌਤਾਂ ਘਣੀਆਂ, ਰਹਿਣ ਗੀਆਂ ਤਰਨਾਟਾਂ ਦੇ ਸਿਰਾਂ ਨੂੰ ਬਣੀਆਂ। 10 ਦੂਸਰੇ ਮੁਲਕ ਹਿੰਦ ਨੂੰ ਤਕਾਉਣਗੇ, ਇਹੋ ਜਿਹੇ ਸਮੇਂ ਦੇਸ਼ ਵਿੱਚ ਆਉਣਗੇ। 10 ਦਾ ਖਿਆਲ ਕਸ਼ਮੀਰ ਭਾਰਤੀ, ਹਾਰ ਖਾਣਗੇ ਪਠਾਣ ਗੱਲ ਸ਼ਰਤੀ। ਹਿੰਦੂ ਸੂਰਬੀਰ ਫੌਜ ਫਤਿਹ ਪਾਉਣਗੇ, ਇਹੋ ਜਿਹੇ ਸਮੇਂ ਦੇਸ਼ ਵਿੱਚ ਆਉਣਗੇ। ਸੱਤਵੇਂ ਚ ਸ਼ੁਰੂ ਵਿੱਚ ਅਮਨ ਹੋਣਗੇ, ਫਿਰ ਕਰੋਧ ਆ ਮੈਦਾਨ ਵਿੱਚ ਖੜੋਣਗੇ। ਅੱਠਵੇਂ ਚ ਲੋਕ ਰੋਂਦੇ ਦਿਸਣਗੇ, ਇਹੋ ਜਿਹੇ ਸਮੇਂ ਦੇਸ਼ ਵਿੱਚ ਆਉਣਗੇ। 9, 10, 11, 12, 4 ਸਾਲ ਜੀ, ਜਮਾਂ ਨੂੰ ਮਿਟੂਗੀ ਰਹੂਗੀ ਹਿਲ ਜੁਲ ਜੀ। ਸਿੱਖ ਜਾ ਲਾਹੌਰ ਜਿੱਤ ਕੇ ਵਿਖਾਉਣਗੇ, ਇਹੋ ਜਿਹੇ ਸਮੇਂ ਦੇਸ਼ ਵਿੱਚ ਆਉਣਗੇ। 13 ਸਾਲ ਟਾਵੇਂ ਟਾਵੇਂ ਹੀ ਮਰਨਗੇ, ਸਿੱਖ ਤੇ ਪਠਾਣ ਤਿਆਰੀਆਂ ਕਰਨਗੇ। 14 ਵਿੱਚ ਖੂਬ ਤਿਆਰੀਆਂ ਵਜਾਉਣਗੇ, ਇਹੋ ਜਿਹੇ ਸਮੇਂ ਦੇਸ਼ ਵਿੱਚ ਆਉਣਗੇ। 14, 15 ਚ ਭਾਂਬੜ ਮਚਣਗੇ, ਸਾਰੇ ਦੇਸ਼ ਵਿੱਚ ਭੂਤਨੇ ਨੱਚਣਗੇ। 16 ਚ ਲੁਟੇਰੇ ਲੋਕਾਂ ਨੂੰ ਸਤਾਉਣਗੇ, ਇਹੋ ਜਿਹੇ ਸਮੇਂ ਦੇਸ਼ ਵਿੱਚ ਆਉਣਗੇ। ਪਹੁੰਚੂਗਾ 17 ਚ ਭਾਰੀ ਕਾਲ ਜੀ, ਬੀਤੂ ਸਮਾਂ ਵਿਛੜਾਂ ਦੇ ਪੱਤਿਆਂ ਨਾਲ ਜੀ। ਪਿਓ ਪੁੱਤਰ ਆਪਸ ਮੇਂ ਮੋਹ ਗਵਾਉਣਗੇ, ਇਹੋ ਜਿਹੇ ਸਮੇਂ ਦੇਸ਼ ਵਿੱਚ ਆਉਣਗੇ। ਪੱਛਮੋਂ ਚੋਂ ਉੱਠੂ ਸੂਰਮਾ ਮਹਾਨ ਜੀ, ਕੇਸਾਂ ਧਾਰੀ 21 ਸਾਲ ਦਾ ਜਵਾਨ ਜੀ।
ਵਾਹ।
ਪੱਛਮੇ ਚੋਂ ਉੱਠੂਗਾ ਕੇਸਾਂ ਧਾਰੀ 21 ਸਾਲ ਦਾ ਜਵਾਨ ਜੀ। ਆ ਮੈਦਾਨ ਵਿੱਚ ਖੰਡਾ ਚਮਕਾਉਣਗੇ, ਇਹੋ ਜਿਹੇ ਸਮੇਂ ਦੇਸ਼ ਵਿੱਚ ਆਉਣਗੇ। 17, 17, 17 ਪੰਜਾ ਸੋਧ ਕੇ ਪੰਜਾਬ ਪੂਰਬ ਨੂੰ ਜਾਓਗੇ। ਮਰਦਾਂ ਕਾ ਚੋਲਾ ਠੀਕ ਫਤਿਹ ਪਾਊਗਾ। ਸ਼ਾਨ ਇਹ 17 ਸਾਲ ਦੀ ਵਧਾਉਣਗੇ, ਇਹੋ ਜਿਹੇ ਸਮੇਂ ਦੇਸ਼ ਵਿੱਚ ਆਉਣਗੇ। ਹੋਊਗੀ 18 ਵਿੱਚ ਬਾਰਿਸ਼ ਘਣੀ ਜੀ, ਰੱਜ ਕੇ ਤੇ ਲੋਕੀ ਖਾਣ ਚਾਣੀ ਕਣੀ। 19, 20 ਚ ਹੱਥ ਸੂਰਮੇ ਉਠਾਉਣਗੇ, ਇਹੋ ਜਿਹੇ ਸਮੇਂ ਦੇਸ਼ ਵਿੱਚ ਆਉਣਗੇ। ਦੋਵੇਂ ਸਾਲ ਹੋਊਗੀ ਦਿੱਲੀ ਨੂੰ ਤੰਗੀ ਜੀ, ਹਾਲਤ ਪੰਜਾਬ ਦੀ ਰਹੂਗੀ ਚੰਗੀ ਜੀ। ਜਮਨਾ ਕਿਨਾਰੇ ਇੱਲਾਂ ਭੂਤ ਭਾਉਣਗੇ, ਇਹੋ ਜਿਹੇ ਸਮੇਂ ਦੇਸ ਵਿੱਚ ਆਉਣਗੇ। ਹੋਊ ਦਲ ਕਾਲਿਆਂ ਸਿਤਾਰਿਆਂ ਵਾਲਾ ਜੀ, ਲੁਧਿਆਣਾ ਸੁੱਧ ਮਾਰੂਗਾ ਅੰਬਾਲਾ ਜੀ। ਜਮਨਾ ਕਿਨਾਰੇ ਧੁੰਮਾਂ ਜਾ ਮਚਾਉਣਗੇ। ਇਹੋ ਜਿਹੇ ਸਮੇਂ ਦੇਸ ਵਿੱਚ ਆਉਣਗੇ। ਤੇਗ ਤੇਗ ਤੰਗ ਤੇ ਨਿਸ਼ਾਨ ਲਹੂ ਦਾ ਲਗਾਉਣਗੇ। ਇਹੋ ਜਿਹੇ ਸਮੇਂ, ਇਹੋ ਜਿਹੇ ਓਥੇ ਨਾਲੇ ਲਹੂ ਦੇ ਨਾਲੇ ਖੂਨ ਦੇ ਵਗਾਉਣਗੇ। ਇਹ ਵੀ।